ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਲਾਂਭੇ ਕੀਤਾ ਜਾ ਸਕਦਾ। ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਹਟਾਇਆ ਜਾ ਸਕਦਾ, ਉਹਨਾਂ ਦੀ ਥਾਂ ਦੇ ਉੱਤੇ ਜਾਂ ਐਡੀਸ਼ਨ ਤੌਰ ਦੇ ਉੱਤੇ ਇੱਕ ਡੇਰੇ ਦੇ ਮੁਖੀ ਨੂੰ ਜਿਹੜਾ ਉਹ ਜਥੇਦਾਰ ਲਗਾਇਆ ਜਾ ਸਕਦਾ। ਇਹਦੇ ਬਾਰੇ ਤੁਹਾਡੇ ਨਾਲ ਗੱਲਾਂ ਕਰਨੀਆਂ ਨੇ, ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਿਊਟਿਵ ਕਮੇਟੀ ਯਾਨੀ ਕਿ ਅੰਤਰਿਮ ਕਮੇਟੀ ਦੀ ਅੱਜ ਮੀਟਿੰਗ ਹੈ, ਜਿਹਦੇ ਵਿੱਚ ਬੀਤੇ ਕੱਲ੍ਹ ਤੋਂ ਚੱਲਿਆ ਆ ਰਿਹਾ ਮਾਮਲਾ ਗਿਆਨੀ ਹਰਪ੍ਰੀਤ ਸਿੰਘ ਦਾ, ਵਿਰਸਾ ਸਿੰਘ ਵਲਟੋਹਾ ਦਾ, ਵੀਡੀਓ ਦਾ ਆਉਣਾ, ਵੀਡੀਓ ਦਾ ਜਾਣਾ, ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਸ਼ਿਕਾਇਤ ਦਾ ਅਚਨਚੇਤ ਆ ਜਾਣਾ, ਇੱਕ ਵਿਅਕਤੀ ਦੀਆਂ ਅਚਨਚੇਤ ਇੰਟਰਵਿਊਆਂ ਸਾਹਮਣੇ ਆ ਜਾਣੀਆਂ। ਇਸ ਸਭ ਕਾਸੇ ਦੇ ਵਿੱਚ ਅੱਜ ਜਿਹੜੀ ਮੀਟਿੰਗ ਹੋ ਰਹੀ ਹੈ ਉਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਗੈਰ ਹਤਮੀ ਤੌਰ ਤੇ ਕੇਸ ਦੇ ਉੱਤੇ ਜਿਹੜਾ ਹੈ ਚਰਚਾ ਕੀਤੀ ਜਾਣੀ ਹੈ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾਇਆ ਜਾ ਸਕਦਾ ਹੈ, ਉਹਨਾਂ ਨੂੰ ਅਹੁਦੇ ਤੋਂ ਲਾਂਭੇ ਕੀਤਾ ਜਾ ਸਕਦਾ ਹੈ, ਜਥੇਦਾਰੀ ਤੋਂ ਲਾਂਭੇ ਕੀਤਾ ਜਾ ਸਕਦਾ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਕਹਿਤਾ ਸੀ ਕਿ ਮੈਨੂੰ ਹਟਾਉਣਾ ਹਟਾ ਦਿਓ, ਮੈਂ ਅਸਤੀਫਾ ਨਹੀਂ ਦਿੰਦਾ। ਹੁਣ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਆ ਉਹਨਾਂ ਨੂੰ ਹਟਾਏ ਜਾਣ ਦੀਆਂ ਚਰਚਾਵਾਂ ਪੂਰੀ ਤਰ੍ਹਾਂ ਨਾਲ ਜ਼ੋਰ ਫੜ ਚੁੱਕੀਆਂ ਨੇ। ਅੱਜ ਕਮੇਟੀ 'ਚ ਕੋਈ ਫੈਸਲਾ ਆਉਣ ਦੀ ਉਮੀਦ ਵੀ ਕੀਤੀ ਜਾ ਰਹੀ ਹੈ। ਇਸੇ ਨਾਲ ਹੀ ਨਵੇਂ ਜਥੇਦਾਰ ਦੇ ਤੌਰ ਤੇ ਮਾਲਵੇ ਨਾਲ ਸੰਬੰਧਿਤ ਇੱਕ ਵੱਡੇ ਸਿੱਖ ਡੇਰੇ ਦੇ ਮੁਖੀ ਨੂੰ ਜਿਹੜਾ ਉਹ ਲਾਏ ਜਾਣ ਦੀਆਂ ਚਰਚਾਵਾਂ ਨੇ। ਹਾਲਾਂਕਿ ਹਤਮੀ ਰਸਮੀ ਤੌਰ ਦੇ ਉੱਤੇ ਕੋਈ ਇਹਦੀ ਪੁਸ਼ਟੀ ਨਹੀਂ ਕਰ ਰਿਹਾ, ਨਾਂ ਨੂੰ ਲੈ ਕੇ ਕਾਫੀ ਸ਼ਸ਼ੋਪੰਜ ਬਰਕਰਾਰ ਹੈ, ਪਰ ਚਰਚਾ ਜਿਹੜੀ ਹੈ ਜੋ ਅੰਮ੍ਰਿਤਸਰ ਤੋਂ ਸੂਤਰ ਜਿਹੜੇ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ, ਉਹ ਇਸ ਗੱਲ ਵੱਲ ਇਸ਼ਾਰਾ ਕਰਦੇ ਹੋਏ ਨਜ਼ਰ ਆ ਰਹੇ ਨੇ। ਹੁਣ ਸਵਾਲ ਇਹ ਹੈ ਕਿ ਜਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਗਿਆ, ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਪ੍ਰਧਾਨ, ਉਹਦੇ ਅਹੁਦੇਦਾਰ ਕੀ ਕਾਹਲੀ ਨਹੀਂ ਕਰ ਰਹੇ ਕਿ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ ਦੇ ਵਿੱਚ ਉਹਨਾਂ ਨੂੰ ਸਭ ਕੁਝ ਪਤਾ ਹੋਣ ਦੇ ਬਾਵਜੂਦ ਜੇਕਰ ਉਹ ਕਰ ਰਹੇ ਨੇ ਤਾਂ ਫਿਰ ਇਹਦਾ ਮਤਲਬ ਹੈ ਕਿਸੇ ਬਾਹਰੀ ਸ਼ਕਤੀ ਦੇ ਦਖਲ, ਜਾਣੀ ਕਿ ਬਾਹਰੀ ਸ਼ਕਤੀ ਕੌਣ? ਮੈਂ ਇਸ ਕਹਿਣ ਗੱਲ ਨੂੰ ਕਹਿਣ ਚੋਂ ਝਿਜਕਦਾ ਨਹੀਂ ਕਿ ਬਾਹਰੀ ਸ਼ਕਤੀ ਕੋਈ ਹੋਰ ਨਹੀਂ, ਉਹ ਸੁਖਬੀਰ ਸਿੰਘ ਬਾਦਲ ਤੇ ਐਂਡ ਕੰਪਨੀ ਹੈ, ਉਹ ਉਹਨਾਂ ਦੇ ਕਹਿਣ ਤੇ ਹੀ ਜਿਹੜਾ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੋਣਾ ਹੈ। ਇਸ ਤੋਂ ਇਲਾਵਾ ਤਾਂ ਕੋਈ ਜਿਹੜਾ ਉਹ ਮਤਲਬ ਹੀ ਨਹੀਂ ਬਣਦਾ ਕਿ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਤਰ੍ਹਾਂ ਨਾਲ ਹਟਾਇਆ ਜਾਵੇ, ਵੀਡੀਓ ਵੀ ਕੱਢੀ ਜਾਣੀ, ਉਹ ਸਾਰਾ ਸਾਰੀਆਂ ਚੀਜ਼ਾਂ, ਮਾਹੌਲ ਬਣਾਉਣਾ ਕਾਰਵਾਈ ਕਰਨ ਤੋਂ ਪਹਿਲਾਂ, ਇਹ ਸਾਰੀਆਂ ਚੀਜ਼ਾਂ ਨੇ। ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਕਿ ਮੈਂ ਹਰਜਿੰਦਰ ਸਿੰਘ ਧਾਮੀ ਹੋਰਾਂ ਨਾਲ ਗੱਲ ਕੀਤੀ ਸੀ, ਉਹਨਾਂ ਨੇ ਇਸ ਗੱਲ ਤੋਂ ਜਵਾਬ ਦਿੱਤਾ ਹੈ ਕਿ ਉਹਨਾਂ ਨੇ ਕੁਝ ਦੱਸਿਆ ਨਹੀਂ ਕਿ ਮੈਂ ਮੀਟਿੰਗ ਕਾਹਦੇ ਵਾਸਤੇ ਸੱਦੀ ਗਈ ਹੈ। ਤਾਂ ਇੱਕ ਗੱਲ ਸਪਸ਼ਟ ਹੁੰਦੀ ਹੋਈ ਨਜ਼ਰ ਆ ਰਹੀ ਹੈ ਕਿ ਅੱਜ ਦੀ ਕਮੇਟੀ ਦੇ ਵਿੱਚ ਜਿਹੜੇ ਫੈਸਲੇ ਹੋਣਗੇ ਉਹ ਸਿੱਖ ਸਿਆਸਤ ਨੂੰ ਅਹਿਮ ਮੋੜਾ ਦੇ ਸਕਦੇ ਆ। ਹੋਰ ਕਈ ਮਸਲੇ ਨੇ ਜਿਨ੍ਹਾਂ ਤੇ ਚਰਚਾ ਹੋਣੀ ਹੈ। ਹਰਜਿੰਦਰ ਸਿੰਘ ਧਾਮੀ ਨੇ ਜੋ ਬੀਬੀ ਜਗੀਰ ਕੌਰ ਬਾਰੇ ਬੋਲਿਆ, ਉਸ ਤੋਂ ਬਾਅਦ ਉਹ ਉਹ ਵੀ ਕਸੂਤੇ ਫਸੇ ਹੋਏ ਨੇ ਨੈਤਿਕ ਤੌਰ ਤੇ, ਤਾਂ ਉਹ ਵੀ ਹੁਣ ਇਸ ਕਾਬਲ ਨਹੀਂ ਹੈ ਕਿ ਉਹ ਕੁਝ ਕਰ ਸਕਣ, ਉਹ ਮੀਟਿੰਗਾਂ 'ਚ ਬੈਠ ਸਕਣ, ਉਹਨਾਂ ਨੂੰ ਵੀ ਲੋ ਅਹੁਦੇ ਤੋਂ ਹਟਣਾ ਚਾਹੀਦਾ ਹੈ। ਦੂਜੀ ਗੱਲ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇਕਰ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾ ਕੇ ਇੱਕ ਡੇਰੇ ਦੇ ਮੁਖੀ ਨੂੰ ਲੈ ਕੇ ਆਉਂਦੀ ਹੈ ਤਾਂ ਇਸ ਦੇ ਨਾਲ ਕੀ ਅਸਰ ਪਵੇਗਾ? ਕਿ ਜਿਹੜਾ ਆਮ ਸਿੱਖ ਹੈ, ਇੱਕ ਤਾਂ ਚਲੋ ਡੇਰੇ ਦੇ ਜਿਹੜੇ ਫਾਲੋਅਰਸ ਹੁੰਦੇ ਆ, ਜਿਹੜੇ ਡੇਰੇ ਨਾਲ ਜੁੜੇ ਲੋਕ ਹੁੰਦੇ ਆ, ਅਲੱਗ ਗੱਲ ਹੈ, ਜਿਹੜਾ ਆਮ ਸਿੱਖ ਹੈ ਉਹਦੇ ਵਿੱਚ ਕਿਸ ਤਰ੍ਹਾਂ ਦਾ ਅਸਰ ਜਾਏਗਾ, ਉਹ ਇਸ ਨੂੰ ਕਿਸ ਤਰ੍ਹਾਂ ਨਾਲ ਕਬੂਲੇਗਾ? ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਕਈ ਗੱਲਾਂ ਸਾਹਮਣੇ ਆ ਰਹੀਆਂ ਨੇ, ਉਹਨਾਂ ਦੀ ਜਾਤ ਬਾਰੇ ਵੀ ਕਿਹਾ ਜਾ ਰਿਹਾ ਕਿ ਉਹ ਇਸ ਕਰਕੇ ਜ਼ਿਆਦਾ ਟਾਰਗੇਟ ਕੀਤੇ ਜਾ ਰਹੇ ਨੇ, ਇਹ ਸਾਰੀਆਂ ਗੱਲਾਂ ਨੇ। ਹਾਲਾਂਕਿ ਮੇਰਾ ਇਹ 'ਚ ਕੋਈ ਬਹੁਤਾ ਯਕੀਨ ਨਹੀਂ ਕਿ ਇੱਦਾਂ ਹੋ ਰਿਹਾ ਹੋਵੇਗਾ, ਪਰ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣਾ ਕਿਤੇ ਅਕਾਲੀ ਦਲ ਦੇ ਲਈ ਮਹਿੰਗਾ ਤਾਂ ਨਹੀਂ ਸਾਬਤ ਹੋ ਸਕਦਾ? ਕੀ ਨਵੇਂ ਭੁੰਡਾਂ ਦੇ ਖੱਖਰ ਨੂੰ ਅਕਾਲੀ ਦਲ ਵਾਲੇ ਹੱਥ ਤਾਂ ਨਹੀਂ ਲਾ ਰਹੇ? ਅਕਾਲੀ ਲਗਭਗ ਪਿਛਲੇ ਕੁਝ ਦਹਾਕਿਆਂ ਤੋਂ ਸਿਆਸੀ ਸੂਝ-ਬੂਝ ਦੇ ਹੁੰਦਿਆਂ ਹੋਇਆਂ ਕਹਿ ਲਈਏ ਕਿ ਉਹ ਐ ਪ੍ਰਤੀਤ ਕਰਾਉਂਦੇ ਨੇ ਕਿ ਸਾਡੇ ਵੱਸ ਦਾ ਕੁਛ ਨਹੀਂ, ਸਾਨੂੰ ਨਹੀਂ ਚੀਜ਼ਾਂ ਸਮਝ ਆਉਂਦੀਆਂ ਕਿ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਕੰਧ ਤੇ ਲਿਖਿਆ ਹੋਇਆ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਛੱਡਣੀ ਚਾਹੀਦੀ ਹੈ ਤੇ ਮਸਲੇ ਤਾਂ ਹੀ ਅੱਗੇ ਵੱਧ ਸਕਣਗੇ, ਪਰ ਉਹ ਨਹੀਂ ਹੋਇਆ। ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਏ ਦੋ ਦਸੰਬਰ ਦੇ ਫੈਸਲੇ ਨੇ ਗੱਲ ਨੂੰ ਅੱਗੇ ਤੋਰਿਆ ਤੇ ਉਹਦੇ ਤੇ ਵੀ ਹੁਣ ਜੋ ਲੱਛਣ ਕੀਤੇ ਜਾ ਰਹੇ ਨੇ ਉਹ ਤੁਹਾਡੇ ਸਾਹਮਣੇ ਨੇ ਸਾਰਿਆਂ ਦੇ। ਹੁਣ ਬਲਵਿੰਦਰ ਸਿੰਘ ਭੂੰਦੜ ਦੀ ਬੰਦ ਕਮਰਾ ਮੀਟਿੰਗ ਹੋਈ ਹੈ ਬਲਵਿੰਦਰ ਸਿੰਘ ਭੂੰਦੜ ਤੇ ਇਕਬਾਲ ਸਿੰਘ ਝੁੰਦਾ ਦੀ। ਇਕਬਾਲ ਸਿੰਘ ਝੁੰਦਾ ਉਸ ਸੱਤ ਮੈਂਬਰੀ ਕਮੇਟੀ ਦਾ ਹਿੱਸਾ ਨੇ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਵੀਂ ਭਰਤੀ ਦੇ ਲਈ ਬਣਾਈ ਗਈ ਹੈ। ਉਹਨਾਂ ਦੀ ਹਾਲਾਂਕਿ ਮੀਡੀਆ ਨੇ ਬਾਰ-ਬਾਰ ਪੁੱਛਿਆ, ਉਹਨਾਂ ਨੇ ਨਹੀਂ ਦੱਸਿਆ। ਗਿਆਨੀ ਰਘਬੀਰ ਸਿੰਘ ਨਾਲ ਜਿਹੜੀ ਮੀਟਿੰਗ ਹੋਈ, ਬਲਵਿੰਦਰ ਭੂੰਦੜ ਤੇ ਝੁੰਦਾ ਨੇ ਇਸ ਬਾਰੇ ਕੁਝ ਸਪਸ਼ਟ ਨਹੀਂ ਕਿਹਾ, ਪਰ ਇਹਦੇ ਬਾਰੇ ਅੰਦਰਲੇ ਸੂਤਰ ਦੱਸਦੇ ਆ ਕਿ ਮੀਟਿੰਗ ਇਸ ਸਿਲਸਿਲੇ 'ਚ ਹੋਈ ਹੈ ਕਿ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਕਮੇਟੀ 'ਚ ਪਾਏ ਗਏ ਨੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਕਿਉਂਕਿ ਉਹ ਤਾਂ ਅਕਾਲੀ ਦਲ 'ਚੋਂ ਬਾਹਰ ਨੇ। ਫਿਰ ਅਕਾਲ ਤਖਤ ਦੇ ਫੈਸਲੇ ਤੇ ਗੁਰਪ੍ਰਤਾਪ ਸਿੰਘ ਵਡਾਲਾ ਜੇਕਰ ਕਮੇਟੀ 'ਚ ਆਉਂਦੇ ਨੇ ਤਾਂ ਇਹਦੇ ਨਾਲ ਕਾਨੂੰਨੀ ਅੜਚਨ ਆ ਸਕਦੀ ਹੈ, ਮੈਂਬਰ ਪਾਰਟੀ ਦੀ ਰਜਿਸਟ੍ਰੇਸ਼ਨ ਤੇ ਮਾਨਤਾ ਰੱਦ ਹੋ ਸਕਦੀ ਹੈ। ਇਹ ਸਾਰੀਆਂ ਗੱਲਾਂ ਅਕਾਲੀ ਦਲ ਸਿਰਫ ਤੇ ਸਿਰਫ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਦੇ ਲਈ ਕਰ ਰਿਹਾ। ਐਸੀ ਕੋਈ ਨਹੀਂ, ਜਨ ਪ੍ਰਤੀਨਿਧੀ ਐਕਟ ਪੜ੍ਹ ਲਓ, ਕਾਨੂੰਨ ਜਿਹੜੇ ਨਿਯਮ ਨੇਗੇ ਇਸ ਨਾਲ ਜੁੜੇ ਹੋਏ ਪਾਰਟੀ ਰਜਿਸਟ੍ਰੇਸ਼ਨ ਤੇ ਮਾਨਤਾ ਦੇ ਨਾਲ ਉਹ ਪੜ੍ਹ ਲਓ, ਉਹਨਾਂ ਦੇ ਵਿੱਚ ਕਿਤੇ ਵੀ ਐਸੀ ਅੜਚਨ ਨਹੀਂ। ਜਿਹੜੀ ਕਮੇਟੀ ਨੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਨਾ, ਉਹ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਵਾਪਸ ਲੈ ਸਕਦੀ ਹੈ। ਉਹਨੇ ਡੈਜ਼ਿਗਨੇਟ ਕਰ ਰਹੇ ਨੇ ਨਾ ਕੋਰ ਕਮੇਟੀ ਨੇ, ਕੋਰ ਕਮੇਟੀ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਵਾਪਸ ਲੈ ਲਏ, ਗੱਲ ਖਤਮ ਕਿ ਹੁਣ ਪਾਰਟੀ ਦੇ ਮੈਂਬਰ ਨੇ। ਕਰਨਾ ਹੋਵੇ, ਜੇ ਕਰਨਾ ਹੋਵੇ ਤਾਂ ਬਹੁਤ ਕੁਝ ਹੋ ਸਕਦਾ, ਪਰ ਢੀਠਤਾ ਇਹ ਹੈ ਕਿ ਕਰਨਾ ਨਹੀਂ ਚਾਹੁੰਦੇ। ਹੁਣ ਇਸ ਮਾਮਲੇ 'ਚ ਇਹ ਵੀ ਗੱਲ ਸਾਹਮਣੇ ਆਈ ਕਿ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਬਾਹਰ ਕਢਾਉਣ ਦੇ ਲਈ ਜਿਹੜੀ ਆ ਉਹ ਚਾਰਾਜੋਈ ਕੀਤੀ ਜਾ ਰਹੀ ਹੈ। ਅਕਾਲੀ ਦਲ ਦੇ ਅੰਦਰ ਕਾਫੀ ਉਬਾਲ ਹੈ ਇਸ ਚੀਜ਼ ਨੂੰ ਲੈ ਕੇ ਕਿ ਅਕਾਲੀ ਦਲ ਅੱਗੇ ਕਿਵੇਂ ਜਾਊਗਾ। ਇਹ ਵੀ ਚਰਚਾ ਆਈ ਹੈ ਕਿ ਇਸ ਮੀਟਿੰਗ ਦੇ ਵਿੱਚ ਜਥੇਦਾਰ ਤੋਂ ਜਿਹੜਾ ਵੀਹ ਤਰੀਕ ਯਾਨੀ ਕਿ ਕੱਲ੍ਹ ਤੱਕ ਜਿਹੜਾ ਕਿਹਾ ਗਿਆ ਕਿ ਉਹ ਫੈਸਲੇ ਦੇ ਉੱਤੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਨਾ, ਉਹਦੇ ਲਈ ਵੱਧ ਸਮਾਂ ਮੰਗਿਆ ਗਿਆ। ਹੁਣ ਇੱਕ ਤਰਫਾ ਬਲਵਿੰਦਰ ਭੂੰਦੜ ਨੇ ਜਿਵੇਂ ਪਹਿਲਾਂ ਕਹਿ ਤਾ ਕਿ ਸਾਨੂੰ ਵੀਹ ਦਸੰਬਰ ਤੱਕ ਦਾ ਸਮਾਂ ਮਿਲ ਗਿਆ, ਹੁਣ ਫਿਰ ਕਹਿ ਦੇਣਗੇ ਸਾਨੂੰ ਪੱਚੀ ਤੱਕ ਦਾ ਮਿਲ ਗਿਆ, ਇਕੱਤੀ ਤੱਕ ਦਾ ਮਿਲ ਗਿਆ, ਤੀਹ ਤੱਕ ਦਾ ਮਿਲ ਗਿਆ, ਸ਼ਹੀਦੀ ਸਭਾ ਦਾ ਬਹਾਨਾ ਲਾ ਲੈਣਗੇ। ਇਹ ਸਾਰਾ ਕੁਝ ਚੱਲਦਾ ਰਹਿਣਾ। ਕੁੱਲ ਮਿਲਾ ਕੇ ਸੁਖਬੀਰ ਸਿੰਘ ਬਾਦਲ ਦਾ ਅਸੀਂ ਅਸਤੀਫਾ ਪ੍ਰਵਾਨ ਨਹੀਂ ਕਰਨਾ, ਕੁਛ ਹੋ ਜਾਵੇ। ਐਡੀ ਢੀਠਤਾਈ ਕਹਿ ਲਈਏ, ਐਡੀ ਹੱਡ ਧਰਮੀ ਕਹਿ ਲਈਏ ਜਿਹੜੀ ਅਕਾਲੀ ਦਲ ਦੀ ਅੱਜ ਦੀ ਮੌਜੂਦਾ ਲੀਡਰਸ਼ਿਪ ਹੈ ਤੇ ਸੁਖਬੀਰ ਦੀ ਕਿਚਨ ਕੈਬਨਿਟ ਹੈ ਜਿਹਨੇ ਬੇੜਾ ਉਠਾ ਕੇ ਰੱਖਤਾ ਅਕਾਲੀ ਦਲ ਦਾ, ਉਹ ਇਸ ਮਾਮਲੇ 'ਚ ਅੜੀਅਲ ਰਵੱਈਆ ਅਪਣਾਏ ਹੋਏ ਆ, ਜਿਸ ਤੋਂ ਸਪਸ਼ਟ ਹੁੰਦਾ ਹੈ ਕਿ ਆਉਣ ਵਾਲਾ ਅਕਾਲੀ ਦਲ ਦਾ, ਪੰਥਕ ਸਿਆਸਤ ਦਾ ਤੇ ਪੰਥ ਦਾ ਸੰਕਟ ਕਾਫੀ ਡੂੰਘਾ ਹੋਣ ਵਾਲਾ ਪੰਜਾਬ ਦਾ ਗੱਲ ਹੈ।